ਸਤਿ ਸ਼੍ਰੀ ਅਕਾਲ ਦੋਸਤੋ, ਮੈਂ Harvinder। ਤਰੀਕ ਆ 5 ਸਤੰਬਰ। 5 ਸਤੰਬਰ ਦਾ ਮਾਹੌਲ ਦੇਖੋ, ਧੁੱਪ ਦੇਖੋ ਪੈਂਦੀ ਚਿਹਰੇ ਤੇ। ਇਹੋ ਜਿਹਾ ਮਾਹੌਲ ਹੈਗਾ 5 ਸਤੰਬਰ ਦਾ। ਸਵੇਰੇ 6:30 ਹੋ ਗਏ, ਘੱਗਰ ਦੇ ਵਿੱਚ ਸਿਰਫ 5000 ਕਿਊਸਕ ਪਾਣੀ ਹੈਗਾ, 5 ਤੋਂ ਵੀ ਘੱਟ ਹੈਗਾ ਥੋੜਾ ਜਿਹਾ। ਘੱਗਰ ਦੇ ਵਿੱਚ ਪੰਚਕੂਲੇ ਤੋਂ ਸਿਰਫ 5000 ਕਿਊਸਕ ਜਾਂ ਇਸ ਤੋਂ ਵੀ ਥੱਲੇ ਪਾਣੀ ਆ। ਨਾ ਹੀ ਇੱਧਰਲੇ ਪਾਸੋਂ ਪਾਣੀ ਆਉਣ ਦੀ ਸੰਭਾਵਨਾ ਹੈਗੀ ਕੋਈ। ਕੋਈ ਐਵੇਂ ਨਹੀਂ ਹੈਗਾ ਵੀ ਇੱਥੇ ਘੰਟੇ ਬਾਅਦ ਪਾਣੀ ਆ ਜਾਊਗਾ। ਇਹੋ ਜਿਹਾ ਮਾਹੌਲ ਤਾਂ ਲੱਗਦਾ ਨਹੀਂਗਾ। ਬਾਕੀ ਸਰਕਾਰ ਆਪਣੀ ਕੁਝ ਵੀ ਕਰ ਸਕਦੀ ਹੈਗੀ, ਪਰ ਮਾਹੌਲ ਨਹੀਂ ਲੱਗਦਾ, ਕੁਝ ਵੀ ਨਹੀਂ ਹੈਗਾਗਾ। ਉੱਪਰਲੇ ਪਾਸੇ ਪਹਾੜਾਂ ਦੇ ਵਿੱਚੋਂ ਜਾਂ ਕਿਸੇ ਡੈਮ ਚੋਂ ਜਾਂ ਸੁਖਨਾ ਲੇਕ ਚੋਂ ਇੱਕੇ ਦਮ ਛੱਡਣ ਦੀ ਨੌਬਤ ਇਸ ਵਕਤ ਹੈ ਨਹੀਂਗੀ। ਮੌਸਮ ਬਿਲਕੁਲ ਸਾਫ਼ ਹੈਗਾ। ਬਾਕੀ ਉਹਨਾਂ ਦੀ ਮਰਜ਼ੀ ਹੈ, ਕੁਝ ਵੀ ਕਰ ਸਕਦੇ ਆ, ਪਰ ਚਾਂਸ ਨਹੀਂ ਹੈਗੇ ਗੇ। ਨਾ ਹੀ ਕੋਈ ਲੈਵਲ ਬਾਹਲਾ ਅੱਪ ਹੈਗਾ। ਜਿਹੜਾ ਇਹ ਡੈਮ ਆ ਜਾਂ ਲੇਕ ਆ, ਕੋਈ ਐ ਨਹੀਂ ਹੈਗਾ ਵੀ ਲੈਵਲ ਇਹਦਾ ਬਾਹਲਾ ਅੱਪ ਹੈਗਾ, ਠੀਕ ਹੈਗਾ। ਹੁਣ ਚੱਲਦੇ ਆ ਮਾਰਕੰਡਾ ਤੇ। ਮਾਰਕੰਡਾ ਥੋੜੀ ਜਿਹੀ ਜ਼ਿਆਦੇ ਆ। ਮਾਰਕੰਡਾ ਇਸ ਵਕਤ 36,500 ਨੂੰ ਪਾਰ ਕਰ ਗਈ। ਮਾਰਕੰਡਾ ਨਦੀ ਇਸ ਵਕਤ 36,500 ਨੂੰ ਪਾਰ ਕਰ ਗਈ, ਉਹਦੇ 'ਚ ਬਹੁਤ ਵੱਧ ਗਿਆ। ਮਾਰਕੰਡਾ ਦੇ ਵਿੱਚ ਨਾ ਮੈਨੂੰ ਉਮੀਦ ਸੀਗੀ ਵੀ ਸਵੇਰ ਤੱਕ ਪਾਣੀ ਘਟ ਜਾਊਗਾ, ਕਿਉਂਕਿ ਬਾਰਿਸ਼ ਕੱਲ ਹੈ ਹੀ ਨਹੀਂ ਸੀ ਉੱਥੇ, ਬਾਰਿਸ਼ ਰੁਕ ਗਈ ਸੀ। ਤਾਂ ਕਰਕੇ ਮੈਨੂੰ ਸੀਗਾ ਵੀ ਸਵੇਰ ਤੱਕ ਮਾਰਕੰਡਾ 25,000 ਤੇ ਆ ਜਾਊਗੀ, ਪਰ ਉਸ ਤੋਂ ਬਾਅਦ ਬਾਰਿਸ਼ ਦਾ ਪਤਾ ਨਹੀਂ ਲੱਗਦਾਗਾ। ਰਾਤ ਉਸ ਤੋਂ ਬਾਅਦ ਫੇਰ ਬਾਰਿਸ਼ ਹੋ ਗਈ, ਹੋਰ ਪਾਸੇ ਪਾਣੀ ਆ ਜਾਂਦਾ, ਉਸ ਕਰਕੇ ਉਹਦੇ ਵਿੱਚ 36,500 ਹੈਗਾ। ਹੁਣ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾਗਾ, ਮਾਰਕੰਡਾ 12 ਵਜੇ ਤੱਕ, 1 ਵਜੇ ਤੱਕ ਘਟਣ ਵਾਲੇ ਪਾਸੇ ਨੂੰ ਚੱਲ ਪਊਗੀ। ਸ਼ਾਮ ਤੱਕ ਆਉਂਦੇ ਆਉਂਦੇ ਮਾਰਕੰਡਾ ਘਟ ਜੂਗੀ, ਕਿਉਂਕਿ ਕਾਲੇ ਅੰਬ ਉੱਪਰਲੇ ਪਾਸੇ ਜਿਹੜਾ ਪਾਣੀ ਹੈ ਇਸ ਵਕਤ ਬਹੁਤ ਘੱਟ ਹੈਗਾ। ਇੰਨਾ ਪਾਣੀ ਰਹਿ ਗਿਆ, ਜਿੰਨਾ ਆਹ ਪਾਣੀ ਚੱਲੀ ਜਾਂਦਾ ਨਾ, ਇੰਨਾ ਪਾਣੀ ਇਸ ਵਕਤ ਕਾਲੇ ਅੰਬ ਹੈਗਾ ਜਾਂ ਉਧਰਲੇ ਪਾਸੇ ਹੋਰ ਹੈਗਾ। ਉਹਦੇ ਕਰਕੇ ਮਾਰਕੰਡਾ ਛੇਤੀ ਹੀ ਸ਼ਾਮ ਤੱਕ ਆਉਂਦੇ ਆਉਂਦੇ ਘਟੂਗੀ। ਧਰਵਾਸਾ ਨਹੀਂ ਹੈਗਾ ਕਿ ਵੀ ਧਰਵਾਸਾ ਦੇਤਾ, ਨਹੀਂ ਨਹੀਂ, ਕਲੀਅਰ ਆ, ਘਟੂਗੀ, ਪੱਕਾ ਘਟਣ ਵਾਲੇ ਪਾਸੇ ਨੂੰ ਜਾਊਗੀ। ਇੱਕ ਗੱਲ ਹੋਰ ਦੱਸਦਾ, ਜਦੋਂ 23 ਦੇ ਵਿੱਚ ਹੜ੍ਹ ਆਇਆ ਨਾ, ਉਦੋਂ ਮਾਰਕੰਡਾ ਨੇ 50,000 ਨੂੰ ਪਾਸ ਕੀਤਾ ਸੀਗਾ। ਹਜੇ ਤਾਂ ਉਹ 36 ਤੋਂ ਮੁੜੀ ਆ ਨਾ, ਹੁਣ ਉਹ 36,500 ਤੇ ਆ, ਹੁਣ ਵਾਪਸ ਮੁੜ ਪਈ 36,500 ਤੋਂ। ਪਰ ਜਦੋਂ 23 ਦੇ ਵਿੱਚ ਹੜ੍ਹ ਆਏ ਸੀ, ਉਦੋਂ 50 ਤੋਂ ਚੰਗੀ ਤਰ੍ਹਾਂ ਤਾਂਹ ਗਈ ਸੀਗੀ, ਤੇ ਹੁਣ ਤਾਂ ਉਹ ਹਜੇ 36 ਤੋਂ ਮੁੜ ਆਈ। ਇਸ ਵਕਤ ਉਹਨੂੰ ਮੁੜੀ ਸਮਝੋ, ਵਾਪਸ ਆਊਗੀ ਉਹ। ਕਿਤੇ ਨਾ ਕਿਤੇ ਜਦੋਂ ਆਪਾਂ ਸਾਰੀ ਘੋਖ ਪੜਤਾਲ ਕਰਦੇ ਆ ਤਾਂ 90% ਤੋਂ ਵੱਧ ਚਾਂਸ ਨੇ ਕਿ ਵੀ ਪਾਣੀ ਲੰਘੂਗਾ। ਜਦੋਂ ਆਪਾਂ ਡਾਟੇ ਦੀ ਘੋਖ ਪੜਤਾਲ ਕਰਦੇ ਆ ਤਾਂ ਕਿਤੇ ਨਾ ਕਿਤੇ ਲੱਗਦਾਗਾ 90-95% ਤੱਕ ਨਹੀਂ ਸਮੱਸਿਆ ਆਉਂਦੀ ਕਿ ਪਾਣੀ ਟੱਪ ਜਾਊਗਾ। 5-4% ਹੈਗੇ, ਉਹ ਹੋ ਵੀ ਸਕਦੇ ਆ, ਪਰ 90-95% ਤੱਕ ਨਹੀਂ ਸਮੱਸਿਆ ਆਉਂਦੀ, ਪਾਣੀ ਨੇ ਟੱਪ ਜਾਣਾਗਾ। ਮਾੜਾ ਮੋਟਾ ਇਸ ਤਰ੍ਹਾਂ ਹੁੰਦਾ ਰਹੂ, ਕਿਤੇ ਉਛਲ ਗਿਆ, ਕਿਤੇ ਕੁਛ ਹੋ ਗਿਆ, ਮਾੜੀ ਮੋਟੀ ਸਮੱਸਿਆ ਆਉਂਦੀ ਰਹੂਗੀ, ਕਿਤੇ ਉਛਲ ਗਿਆ, ਕਿਤੇ ਕਿਵੇਂ ਹੋ ਗਿਆ, ਪਰ ਕੋਈ ਵੱਡੀ ਸਮੱਸਿਆ ਨਹੀਂ ਆਉਣੀ ਕਿ ਟੱਪ ਜੂਗਾ ਪਾਣੀ। ਮਿਹਨਤ ਹੈਗੀ ਆ, ਮਿਹਨਤ ਆਪਾਂ ਨੂੰ ਲੱਗੂਗੀ, ਨਿਗਾਹ ਰੱਖਣੀ ਪਊਗੀ। ਜਿਵੇਂ ਆਪਾਂ ਕਹਿੰਦੇ ਨੇ ਪੰਜਾਬੀ, ਚਕਾ ਦੂ ਪੂਛਾਂ ਤੇ ਪਰ ਲੰਘ ਜੂਗਾ। ਹੁਣ ਆਉਣੇ ਟਾਂਗਰੀ ਤੇ। ਟਾਂਗਰੀ ਨਦੀ ਇਸ ਵਕਤ ਫੁੱਲ ਆ ਬਿਲਕੁਲ। ਉਹਦਾ ਕਾਰਨ ਕੀ ਸੀ? ਅੰਬਾਲੇ ਬਾਰਿਸ਼ ਹੈਗੀ। ਅੰਬਾਲੇ ਬਾਰਿਸ਼ ਜਿਹੜੀ ਹੋਈ ਆ, ਉਹਦੇ ਨਾਲ ਸ਼ਹਿਰ ਦੇ ਵਿੱਚ ਤੇ ਘਰਾਂ ਦੇ ਪਿੰਡਾਂ ਦੇ ਵਿੱਚ ਪਾਣੀ ਵੜਿਆ ਹੋਇਆ ਹੈਗਾ। ਉਹ ਪਾਣੀ ਨੇ ਦੁਬਾਰਾ ਟਾਂਗਰੀ 'ਚ ਵੜਨਾ ਹੈਗਾ। ਜਦੋਂ ਟਾਂਗਰੀ ਉਤਰੂਗੀ ਨਾ, ਉਹ ਪਾਣੀ ਦੁਬਾਰਾ ਟਾਂਗਰੀ 'ਚ ਆਊਗਾ, ਤੇ ਤਾਂ ਕਰਕੇ ਹਜੇ 48 ਘੰਟੇ ਤੱਕ ਟਾਂਗਰੀ ਖਹਿੜਾ ਨਹੀਂ ਛੱਡਦੀਗੀ। ਮਾਰਕੰਡਾ ਦਾ ਪਾਣੀ ਵੀ ਉੱਥੇ ਕਾਫੀ ਪਿੰਡਾਂ ਦੇ ਵਿੱਚ ਵੜਿਆ ਹੋਇਆ ਹੈਗਾ। ਉਹ ਪਾਣੀ ਵੀ ਅਖੀਰ ਤਾਂ ਤੁਹਾਡੇ ਕੋਲ ਹੀ ਜਾਣਾਗਾ। ਤੁਹਾਨੂੰ ਕੱਲ ਵੀ ਦੱਸਿਆ ਸੀ, ਪਾਣੀ ਆਰਜ਼ੀ ਤੌਰ ਤੇ ਖੜਾ ਰਾਹਾਂ ਦੇ ਵਿੱਚ, ਆਉਣਾ ਤਾਂ ਤੁਹਾਡੇ ਕੋਲ ਹੀ ਹੈਗਾ। ਇਹ ਗੱਲ ਵਧੀਆ ਹੈਗੀ, ਅਲੱਗ-ਅਲੱਗ ਥਾਵਾਂ ਤੇ ਟੁੱਟਦਾ ਜਦੋਂ, ਉਦੋਂ ਮਾਰ ਘੱਟ ਹੁੰਦੀ ਹੈਗੀ। ਜੇ ਇੱਕ ਥਾਂ ਤੇ ਜਾ ਕੇ ਭਰਦਾ ਟੋਭੇ ਵਾਂਗੂ, ਉੱਥੇ ਨੁਕਸਾਨ ਕਰਦਾ ਹੈਗਾ। ਹੁਣ ਆਪਾਂ ਆਉਣੇ ਚੀਕੇ। 21 ਸੀ ਕਿ 23 ਸੀ ਯਾਰ?
ਪਾਰ ਕਰ ਗਿਆ, 2-3 ਇੰਚ ਉੱਪਰ ਚਲਾ ਗਿਆ ਉਹ। ਉਹ ਹਜੇ ਜਾਊਗਾ, ਥੋੜਾ ਜਿਹਾ ਹੋਰ ਵਧੂਗਾ ਉਹ। ਟੈਨਸ਼ਨ ਨਾ ਲਿਓ ਤੁਸੀਂ, ਕਿਉਂਕਿ ਇੱਥੋਂ ਪਾਣੀ ਜਿਹੜਾ ਗਿਆ ਗਾ ਉਹਨੇ ਵਧਾਉਣਾ ਹੀ ਆ ਉਹ। ਹਜੇ ਤੁਹਾਡੇ ਕੋਲੇ 24 ਘੰਟੇ ਪਾਣੀ ਨੂੰ ਉੱਪਰ ਜਾਣ ਨੂੰ ਲੱਗਣਗੇ। ਡਰਿਓ ਨਾ ਬਿਲਕੁਲ ਵੀ, ਜਾਊਗਾ ਤੇ ਪਰ ਨਿਗਾਹ ਤੁਸੀਂ ਪੂਰੀ ਫੁੱਲ ਰੱਖਣੀ ਹੈਗੀ। ਉਸ ਤੋਂ ਬਾਅਦ ਆ ਜਾਂਦਾ chandpura ਸਾਈਫਨ। chandpura ਸਾਈਫਨ ਉੱਥੇ ਚੱਲੀ ਜਾਂਦਾ, 14,800 ਤੇ ਹੈਗਾ। 14,800 ਥੋੜਾ ਜਿਹਾ ਉੱਪਰ ਹੋਰ ਹੈਗਾ, ਪਰ ਉਹ 14,800 ਤੇ ਟਿਕਿਆ ਹੋਇਆ ਹੈਗਾ, ਉਹ ਚੱਲੀ ਜਾਂਦਾ ਹੈਗਾ। ਹੁਣ ਕੀ ਹੈਗਾ, ਜਦੋਂ ਚੀਕੇ 50 ਤੋਂ ਟੱਪੂਗਾ ਨਾ ਪਾਣੀ, ਉਸ ਤੋਂ 8-9 ਘੰਟਿਆਂ ਬਾਅਦ ਸਾਈਫਨ ਨੇ ਉੱਪਰ ਜਾਣਾਗਾ। ਜਿਵੇਂ ਜਿਵੇਂ ਹੌਲੀ ਹੌਲੀ ਚੀਕੇ ਉੱਪਰ ਜਾਈ ਜਾਂਦਾ, ਉਸੇ ਤਰ੍ਹਾਂ ਸਾਈਫਨ ਉੱਪਰ ਜਾਈ ਜਾਂਦਾਗਾ। ਘਬਰਾਓ ਬਿਲਕੁਲ ਨਾ, ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ, ਪਾਣੀ ਨੇ ਲੰਘਣਾਗਾ। ਮੈਂ ਤੁਹਾਨੂੰ 90-95% ਗਰੰਟੀ ਦਵਾਉਣਾ ਵੀ ਪਾਣੀ ਟੱਪੂਗਾ, ਬਸ ਮਿਹਨਤ ਆਪਣੀ ਤੇ ਉਹ ਆਪਾਂ ਨੂੰ ਕਰਨੀ ਪੈਣੀ ਹੈਗੀ। ਉਸ ਤੋਂ ਅੱਗੇ ਸਰਦੂਲਗੜ੍ਹ ਸਿਰਸਾ। ਸਰਦੂਲਗੜ੍ਹ ਸਿਰਸਾ ਕੱਲ ਲਗਭਗ 10 ਇੰਚ ਜਾਂ ਫੁੱਟ ਪਾਣੀ ਹੋਰ ਉੱਪਰ ਚਲਾ ਗਿਆ ਸੀਗਾ, ਕਿਉਂਕਿ ਉਧਰਲੇ ਪਾਸੇ ਬਾਰਿਸ਼ ਸੀਗੀ, ਬਾਰਿਸ਼ ਹੋਣ ਕਰਕੇ ਹੋਰ ਉੱਪਰ ਚਲਾ ਗਿਆ ਸੀ। ਸਮੱਸਿਆਵਾਂ ਕੀ ਆਉਂਦੀਆਂ ਗੀਆਂ ਬਾਰਿਸ਼ ਦੇ ਨਾਲ? ਇੱਕ ਤਾਂ ਪਟੜੀਆਂ ਜਿਹੜੀਆਂ ਉਹ ਪੋਲੀਆਂ ਹੋ ਜਾਂਦੀਆਂ, ਜਿਹੜੀ ਆਪਣੀ ਮਿੱਟੀ ਪਾਈ ਹੁੰਦੀ ਹੈ ਨਾ, ਉਹ ਪੋਲੀ ਹੋ ਜਾਂਦੀ ਆ। ਇੱਕ ਕਿਤੇ ਨਾ ਕਿਤੇ ਜਦੋਂ ਆਪਾਂ ਨੂੰ ਮਿੱਟੀ ਮਿਲਦੀ ਨਹੀਂ, ਜੇ ਆਪਾਂ ਨੂੰ ਲੋੜ ਪੈ ਜੇ ਬਾਈ ਚਾਂਸ, ਉਦੋਂ ਮਿੱਟੀ ਮਿਲਦੀ ਨਹੀਂ ਹੈਗੀ ਗੀ। ਘੱਗਰ ਦੇ ਵਿੱਚ ਇੱਥੋਂ ਜਿਹੜਾ ਪਾਣੀ ਆ ਉਹ ਬਿਲਕੁਲ ਹੈ ਨਹੀਂਗਾ, ਨਾਰਮਲ ਆ ਗਿਆ, ਧੁੱਪ ਨਿਕਲੀ ਵੀ ਆ, ਮੌਸਮ ਸਾਫ਼ ਹੈਗਾ। ਮਾਰਕੰਡਾ ਤੁਹਾਨੂੰ ਪਤਾ ਹੀ ਆ ਵੀ ਮਾਰਕੰਡਾ ਸ਼ਾਮ ਤੱਕ ਮੁੜ ਆਉਣੀ ਆ। ਜੋ ਸਿੱਟਾ ਨਿਕਲਿਆ ਅੱਜ ਉਹ ਇਹ ਹੈਗਾ, 95% ਪਾਣੀ ਟੱਪ ਜਾਣਾਗਾ। ਘਬਰਾਉਣਾ ਨਹੀਂ, ਬਿਲਕੁਲ ਪੈਨਿਕ ਨਹੀਂ ਹੋਣਾ। ਮੈਂ ਦਾਅਵਾ ਕਰਦਾ ਵੀ 95% ਪਾਣੀ ਲੰਘੂਗਾ, 5% ਅੜ ਸਕਦਾ, ਕੋਈ ਗੱਲਬਾਤ ਹੋ ਸਕਦੀ ਹੈ ਜੇ ਬਾਰਿਸ਼ ਵਗੈਰਾ ਹੋਈ ਤਾਂ ਕਰਕੇ, ਨਹੀਂ ਹੁਣ ਆਉਣ ਵਾਲੇ ਦਿਨ ਸਾਫ਼ ਹੋ ਗਏ। ਕਿਤੇ ਨਾ ਕਿਤੇ ਲੱਗਦਾਗਾ ਕੋਈ ਇਹੋ ਜਿਹੀ ਘਟਨਾ ਹੁਣ ਸੁਣਨੀ ਨਹੀਂ ਹੈਗੀ ਵੀ ਬੱਦਲ ਫਟ ਗਿਆ ਜਾਂ ਕਿਤੇ 100 ਜਾਂ 200 mm ਮੀਂਹ ਪੈ ਗਿਆ ਪੰਜਾਬ ਦੇ ਕਿਸੇ ਜ਼ਿਲ੍ਹੇ ਦੇ ਵਿੱਚ। ਇਸ ਤਰ੍ਹਾਂ ਲੱਗਦਾ ਨਹੀਂ ਹੈਗਾ ਵੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾਗਾ। ਇੱਕ ਵਾਰੀ ਇਹ ਔਲੀ ਟਲ ਗਈ ਇਸ ਸਾਲ, ਲੱਗਦਾਗਾ ਵੀ ਸਰ ਗਿਆ, ਟਲ ਗਈ ਔਲੀ, 95% ਪਾਣੀ ਟੱਪੂਗਾ, ਅਗਲੇ ਦਿਨ 'ਚ ਬਾਰਿਸ਼ ਨਹੀਂ ਹੋਣੀ। ਇਹ ਮੈਨੂੰ ਲੱਗਦਾਗਾ, ਜੋ ਮੈਂ 2-4 ਘੰਟੇ ਮਿਹਨਤ ਕਰਦਾ ਇਸ ਕੰਮ ਤੇ, ਉਹ ਤੋਂ ਲੱਗਦਾ ਮੈਨੂੰ ਜਿਹੜੇ ਦਿਨ ਨੇ ਉਹ ਹੁਣ ਖੁੱਲ ਗਏ ਵੀ ਨਹੀਂ ਸਮੱਸਿਆ ਆਉਣੀਗੀ। ਤਕੜੇ ਰਹੋ, ਮਿਹਨਤ ਕਰਨੀ ਆ, ਰਾਖੀ ਕਰਨੀ ਆ, ਪਹਿਰਾ ਦੇਣਾਗਾ ਤੇ ਪਰ ਪਾਣੀ ਨੇ ਟੱਪ ਜਾਣਾਗਾ। ਕਿਸੇ ਖੇਤ 'ਚ ਮਾੜਾ ਮੋਟਾ ਹੋ ਸਕਦਾਗਾ, ਪਰ ਪਿੰਡ ਪੁੰਡ 'ਚ ਪਾਣੀ ਵੜਨ ਵਾਲੀ ਜਾਂ ਟੁੱਟਣ ਵਾਲੀ ਘੱਗਰ ਦੀ ਇਹੋ ਜੀ ਗੱਲ ਲੱਗਦੀ ਹੈ ਨਹੀਂਗੀ। ਉਹਦੇ ਕਈ ਕਾਰਨ ਨੇਗੇ, ਜਿਵੇਂ ਪਾਣੀ ਚੱਲਦੇ ਨੂੰ ਲੰਮੇ ਦਿਨ ਹੋ ਗਏ, ਉਹਦੇ ਕਰਕੇ ਖੱਡਾਂ ਵਗੈਰਾ ਬੰਦ ਹੋ ਗਈਆਂ, ਚੈੱਕ ਹੋ ਗਿਆ ਸਾਰਾ, ਪਾਣੀ ਨੇ ਰਸਤਾ ਬਣਾ ਲਿਆ, ਪਾਣੀ ਭੱਜਦਾ ਹੈਗਾ। ਕਾਫੀ ਗੱਲਾਂ ਇਹ ਜੋ ਪੁਆਇੰਟ ਨੋਟ ਕਰ ਕਰਕੇ ਫਿਰ ਕਿਤੇ ਜਾ ਕੇ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਣੇ ਆ। ਮਿਹਨਤ ਕਾਫੀ ਲੱਗਦੀ ਆ, ਸ਼ੇਅਰ ਵਗੈਰਾ ਕਰ ਦਿਆ ਕਰੋ, ਹੌਸਲਾ ਵੱਧ ਜਾਂਦਾ ਇੰਨੇ ਨਾਲ। ਇਹਦੇ ਨਾਲ ਕੀ ਆ, ਮੈਂ ਸਿੱਟਾ ਇਹੀ ਕੱਢਿਆ ਵੀ ਪਾਣੀ ਨੇ ਟੱਪ ਜਾਣਾਗਾ, 5% ਚਾਂਸ ਮਾੜੇ ਮੋਟੇ ਹੋ ਸਕਦੇ ਆ, ਨਹੀਂ ਤਾਂ ਇਹਨੇ ਜਾਣਾ ਭੱਜਿਆ। ਚਲੋ ਅੱਜ ਨੰਬਰ ਦਿੰਨੇ ਆ ਆਪਦਾ, 99140 75410, 99140 75410। ਇਹਦੇ ਤੇ ਫੋਨ ਉਦੋਂ ਕਰਨਾ ਜਾਂ ਤਾਂ ਕੋਈ ਜਾਣਕਾਰੀ ਹੋਵੇ ਜਿਹੜੀ ਲੋਕਾਂ ਦੇ ਕੰਮ ਆ ਸਕੇ, ਉਦੋਂ ਕਾਲ ਕਰਨੀ ਆ, ਜਾਂ ਕੋਈ ਜ਼ਰੂਰਤ ਹੋਵੇ। ਜ਼ਰੂਰਤ ਰੱਬ ਤੁਹਾਨੂੰ ਮੇਰੇ ਤੇ ਪਾਵੇ ਨਾ, ਜੇ ਜ਼ਰੂਰਤ ਹੋਈ ਤਾਂ ਫੋਨ ਕਰ ਲਿਓ, ਚਾਹੇ ਰਾਤ ਨੂੰ 2 ਵਜੇ ਹੋਣ ਤੇ, ਪਰ ਪਾਣੀ ਪੁੱਛਣ ਵਾਸਤੇ ਫੋਨ ਨਾ ਕਰਿਓ। ਜਦੋਂ ਪਾਣੀ ਪੁੱਛਣ ਵਾਸਤੇ ਮੈਨੂੰ ਫੋਨ ਕਰਦੇ ਹੋ ਤਾਂ ਜਿਹੜਾ ਮੈਂ ਕੰਮ ਤੇ ਲੱਗਿਆ ਹੁੰਦਾ ਪੜਤਾਲ ਕਰਦਾਗਾ, ਉਹ ਆਪਣਾ ਸਾਰਿਆਂ ਦਾ ਟਾਈਮ ਖਰਾਬ ਹੁੰਦਾਗਾ। ਸਤਿ ਸ਼੍ਰੀ ਅਕਾਲ।